ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਅਦਰਕ, ਆਮਲਾ ਤੇ ਮਿਰਚ ਦੇ ਅਚਾਰ ਦੀ ਵਿਧੀ। ਆਪਾਂ ਸਭ ਤੋਂ ਪਹਿਲਾਂ ਦੋ ਦੋ ਚਮਚ ਜੀਰਾ, ਅਜਵੈਨ, ਸੌਂਫ, ਧਨੀਆ ਤੇ ਕਾਲੀ ਮਿਰਚ ਲੈ ਲਏ ਸੀ। ਉਹਨਾਂ ਨੂੰ ਤਵੇ ਤੇ ਹਲਕਾ ਜਿਹਾ ਰੋਸਟ ਕਰ ਲਿਆ ਤੇ ਰੋਸਟ ਕਰਨ ਤੋਂ ਬਾਅਦ ਦੇਖ ਰਹੇ ਹੋ ਤੁਸੀਂ, ਹਲਕੀ ਜਿਹੀ ਅੱਗ ਤੇ, ਸਿਮ ਤੇ ਇਹਨਾਂ ਨੂੰ ਰੋਸਟ ਕੀਤਾ। ਆਪਾਂ ਤਵੇ ਤੇ ਹੀ ਕਰ ਲਿਆ ਸੀ। ਥੋੜ੍ਹੇ ਜਿਹੇ ਰੋਸਟ ਹੋ ਜਾਂਦੇ, ਫਿਰ ਨਮੀ ਨਹੀਂ ਰਹਿੰਦੀ ਮਸਾਲਿਆਂ ਦੇ ਵਿੱਚ, ਨਮੀ ਸਾਰੀ ਖਤਮ ਹੋ ਜਾਂਦੀ ਆ। ਰੋਸਟ ਕਰਨ ਤੋਂ ਬਾਅਦ ਆਪਾਂ ਉਹਨਾਂ ਨੂੰ ਪੀਸ ਕੇ ਇੱਕ ਪਲੇਟ 'ਚ ਕੱਢ ਲਿਆ ਤੇ ਆਪਾਂ ਆ ਬਸ ਦੋ ਕੜਛੀਆਂ ਤੇਲ ਦੀਆਂ ਪਾਈਆਂ ਨੇ। ਅੱਧਾ ਕਿਲੋ ਆਪਣੇ ਕੋਲ ਮਿਰਚਾਂ ਸੀ, ਅੱਧਾ ਕਿਲੋ ਆਮਲੇ। ਥੋੜ੍ਹੇ ਜਿਹੇ ਆਮਲੇ ਪਏ ਪਏ ਹੋ ਗਏ ਸੀਗੇ, ਸੁੱਕ ਗਏ। ਮੈਂ ਇਹਨਾਂ ਨੂੰ ਕੱਟ ਲਾਇਆ ਵਿੱਚੋਂ, ਆ ਵੇਖੋ, ਕੱਟ ਲਗਾ ਕੇ ਮਿਰਚਾਂ ਨੂੰ ਵੀ ਚੀਰ ਲਿਆ ਤੇ ਅਦਰਕ ਨੂੰ। ਉਬਾਲੇ ਨਹੀਂ ਆਮਲੇ।